ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਗੱਲ ਸਿਹਤ ਦੀ। ਇਹ ਚੈਨਲ ਦੋ ਹਜ਼ਾਰ ਤੇਈ ਪੰਦਰਾਂ ਅਗਸਤ ਨੂੰ ਮੈਂ ਸ਼ੁਰੂ ਕੀਤਾ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ, ਯਾਨੀ ਇੱਕ ਸਾਲ ਪੂਰਾ ਹੋਣ ਤੋਂ ਇੱਕ ਹਫ਼ਤਾ ਹੋਰ ਉੱਪਰ ਹੋ ਗਿਆ। ਮੈਕਸਿਮਮ ਜਿਹੜੇ ਸਾਰੇ ਮੈਨੂੰ ਸਵਾਲ ਆਉਂਦੇ ਨੇ, ਉਹ ਸਵਾਲ ਆਉਂਦੇ ਨੇ ਵੀ ਅਸੀਂ ਕੀ ਖਾਈਏ। ਸਾਰੇ ਹੀ ਸਵਾਲ ਇਸ ਚੀਜ਼ ਦੇ ਆਸ-ਪਾਸ ਘੁੰਮਦੇ ਨੇ ਵੀ ਅਸੀਂ ਕੀ ਖਾਈਏ। ਹਾਂ, ਬਿਲਕੁਲ ਠੀਕ ਹੈ, ਸਿਹਤ ਦਾ ਸਿੱਧਾ ਸੰਬੰਧ ਜਿਹੜਾ ਉਹ ਖਾਣੇ ਦੇ ਨਾਲ ਹੈ, ਪਰ ਇਸ ਤੋਂ ਵੀ ਜ਼ਿਆਦਾ ਜਿਹੜਾ ਸੰਬੰਧ ਹੈ ਉਹ ਸਾਡੇ ਮਾਈਂਡ ਦੇ ਨਾਲ ਹੈ, ਸਾਡੀ ਸੋਚ ਦੇ ਨਾਲ। ਮੈਂ ਇਹ ਚੀਜ਼ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਦੀ ਡੇਟ ਦੇ ਵਿੱਚ ਜਿੰਨੀਆਂ ਵੀ ਬਿਮਾਰੀਆਂ ਲੱਗ ਰਹੀਆਂ ਨੇ, ਨੜਿਨਵੇਂ ਪੁਆਇੰਟ ਨੌ ਨੌ ਪਰਸੈਂਟ, ਇਹ ਵੀ ਮੈਂ ਘੱਟ ਕਹਿ ਤਾ, ਉਹ ਸਾਰੀਆਂ ਜਿਹੜੀਆਂ ਨੇ ਉਹ ਮਾਨਸਿਕ ਪਰੇਸ਼ਾਨੀ ਜਿਹੜੀ ਹੈ, ਸਟ੍ਰੈਸ ਹੈ, ਉਹਦੇ ਕਰਕੇ ਨੇ। ਚਾਹੇ ਉਹ bloodsugar ਹੈ, ਚਾਹੇ ਉਹ blood ਪ੍ਰੈਸ਼ਰ ਹੈ, ਚਾਹੇ ਉਹ ਕੈਂਸਰ ਹੈ, ਚਾਹੇ ਕੋਈ ਵੀ ਬਿਮਾਰੀ ਹੈ, ਗਠੀਏ ਦਾ ਰੋਗ ਹੈ, ਇਹ ਕਿਸ ਤਰ੍ਹਾਂ ਹੁੰਦੇ ਨੇ, ਇਹਦੇ 'ਤੇ ਮੈਂ ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਜਾ ਕੇ ਤੁਸੀਂ ਇਹਦਾ ਅਜੋਕੀ ਸਾਇੰਸ ਵੀ ਇਸ ਚੀਜ਼ ਨੂੰ ਮੰਨਦੀ ਹੈ। ਅਤੇ ਦੂਸਰਾ ਸਾਡਾ ਸੈਡੈਂਟਰੀ lifestyle. ਲੇਕਿਨ ਹਾਂ, ਜਿਹੜਾ ਖਾਣਾ ਹੈ ਉਹਦੇ ਨਾਲ ਵੀ ਬਹੁਤ ਵੱਡਾ ਜਿਹੜਾ ਰਿਲੇਸ਼ਨ ਹੈ ਉਹ ਸਾਡਾ ਸਿਹਤ ਦਾ ਬਿਲਕੁਲ ਹੈਗਾ ਔਰ ਇਹਨੂੰ ਝੁਠਲਾਇਆ ਨਹੀਂ ਜਾ ਸਕਦਾ। ਸਵਾਲ ਖਾਣ ਦਾ ਜਿਹੜਾ ਹੈਗਾ, ਕਿਉਂਕਿ ਸਾਡੇ ਸਰੀਰ ਦਾ ਜਿਹੜਾ ਮੇਨ ਇੰਜਨ ਹੈ, ਜਿੱਥੋਂ ਇਹ ਸਾਰਾ ਸਰੀਰ ਚੱਲਦਾ ਤੇ ਬਣਦਾ, ਉਹ ਹੈ ਸਾਡਾ ਪਾਚਨ। ਜੋ ਅਸੀਂ ਖਾਂਦੇ ਹਾਂ ਉਹਦੇ ਨਾਲ ਨਹੀਂ, ਜੋ ਅਸੀਂ ਪਚਾਉਂਦੇ ਹਾਂ ਉਸ ਖੁਰਾਕ ਦੇ ਵਿੱਚੋਂ ਸਾਡਾ ਸਰੀਰ ਕੀ ਕੱਢਦਾ, ਉਹ ਜੋ ਤੱਤ ਕੱਢਦਾ ਉਹਦੇ ਨਾਲ ਹੀ ਸਾਡਾ ਸਰੀਰ ਬਣਦਾ ਤੇ ਚੱਲਦਾ। ਤਾਂ ਸਾਨੂੰ ਸਮਝਣਾ ਇਹ ਜ਼ਰੂਰੀ ਪਊਗਾ ਕਿ ਉਹ ਜਿਹੜੇ ਵੀ ਚੀਜ਼ ਅਸੀਂ ਖਾ ਰਹੇ ਹਾਂ ਉਹਦੇ ਚੋਂ ਸਰੀਰ ਤੱਤ ਸਾਰੇ ਕੱਢ ਸਕੇ। ਤਾਂ ਕੀ ਖਾਣਾ ਚਾਹੀਦਾ? ਜੇ ਮੈਂ ਸਰਲ ਭਾਸ਼ਾ ਦੇ ਵਿੱਚ ਕਹਾਂ ਕਿ ਜੋ ਸਾਡਾ ਪ੍ਰਾਚੀਨ ਪੁਰਾਤਨ ਪੰਜਾਬੀ ਖਾਣਾ ਹੈ, ਇਸ ਤੋਂ ਹੈਲਦੀ ਕੋਈ ਖਾਣਾ ਨਹੀਂ। ਲੋਕ ਕਹਿੰਦੇ ਨੇ ਕਿ ਜੀ ਫੈਟ ਜ਼ਿਆਦਾ ਹੈ ਜੀ। ਮੈਂ ਤੁਹਾਨੂੰ ਇਹ ਚੀਜ਼ ਬਿਲਕੁਲ ਦਾਅਵੇ ਨਾਲ ਕਹਿ ਸਕਦਾ ਔਰ ਅਜੋਕੀ ਸਾਇੰਸ ਵੀ ਇਸ ਚੀਜ਼ ਨੂੰ ਮੰਨਦੀ ਹੈ ਕਿ ਜਿਹੜੀ ਫੈਟਸ ਨੇ, ਜਿਹੜੇ ਹੈਲਦੀ ਫੈਟ ਨੇ, ਜੇ ਤੁਸੀਂ ਉਹ ਖਾਓਗੇ ਤਾਂ ਤੁਹਾਡੇ ਸਰੀਰ ਨੂੰ ਉਹਦਾ ਲਾਭ ਹੋਊਗਾ। ਤੁਹਾਨੂੰ bloodsugar ਨਹੀਂ ਹੋ ਸਕਦੀ ਉਹਦੇ ਨਾਲ, blood ਪ੍ਰੈਸ਼ਰ ਨਹੀਂ ਹੋ ਸਕਦਾ। ਜਿਹੜੇ bloodsugar, blood pressure, ਗਠੀਆ, ਜੋੜਾਂ ਦੇ ਦਰਦ, ਹਰ ਬਿਮਾਰੀ ਜਿਹਦਾ ਤੁਸੀਂ ਨਾਂ ਲੈਂਦੇ ਹੋ, ਉਹਦਾ ਸਿੱਧਾ ਔਰ ਸਿੱਧਾ ਰਿਲੇਸ਼ਨ ਸ਼ੂਗਰ ਦੇ ਨਾਲ ਹੈ, ਚੀਨੀ ਦੇ ਨਾਲ, ਮਿੱਠੇ ਦੇ ਨਾਲ ਹੈ। ਮਿੱਠਾ ਗੰਨੇ ਦੇ ਰਸ ਦਾ ਮਿੱਠਾ ਨਹੀਂ, ਕਣਕ ਦਾ ਮਿੱਠਾ, ਕਾਰਬੋਹਾਈਡਰੇਟਸ, ਉਹ ਸਾਰੀਆਂ ਚੀਜ਼ਾਂ ਦੇ ਨਾਲ ਇਹ ਬਿਮਾਰੀਆਂ ਜੁੜੀਆਂ ਹੋਈਆਂ ਨੇ। ਤੇ ਸਾਡਾ ਜਿਹੜਾ ਪੁਰਾਤਨ ਖਾਣੇ ਬਣਾਉਣ ਦਾ ਜਿਹੜਾ ਤਰੀਕਾ ਹੈ ਉਹ ਬਾਕਮਾਲ ਸੀਗਾ, ਜਿਹਨੂੰ ਅਸੀਂ ਕਿਤੇ ਵਿਸਰ ਗਏ। ਜਦੋਂ ਜਿਵੇਂ ਤੁਸੀਂ ਪਿਆਜ਼ ਹੈ ਉਹ ਇੰਨਾ ਗੁਣਕਾਰੀ ਹੈ ਜਿਹਦਾ ਕੋਈ ਹਿਸਾਬ ਨਹੀਂ। ਪਿਛਲੀ ਵੀਡੀਓ ਦੇ ਵਿੱਚ ਵੀ ਹਲਕੀ ਫੁਲਕੀ ਉਹਦੀ ਚਰਚਾ ਕੀਤੀ ਸੀ। ਇਹਦੇ ਇਲਾਵਾ ਵੀ ਪਿਆਜ਼ ਦੇ ਇੰਨੇ ਫਾਇਦੇ ਨੇ ਜਿਹਦਾ ਕੋਈ ਤੁਸੀਂ ਹਿਸਾਬ ਹੀ ਨਹੀਂ ਲਾ ਸਕਦੇ। ਲੇਕਿਨ ਟਮਾਟਰ ਤੋਂ ਬਗੈਰ ਉਹ ਅਬਜ਼ੌਰਬ ਨਹੀਂ ਹੁੰਦਾ। ਉਸੇ ਤਰ੍ਹਾਂ ਹਲਦੀ ਹੈ, ਹਲਦੀ ਜਿੰਨੀ ਹਲਦੀ ਤੁਸੀਂ ਖਾਂਦੇ ਹੋ ਉਹਦੇ ਵਿੱਚ ਜਿਹੜਾ ਕਰਕਿਊਮਿਨ ਹੈ ਉਹ ਸਿਰਫ ਤਿੰਨ ਤੋਂ ਚਾਰ ਪਰਸੈਂਟ ਹੁੰਦਾ, ਲੇਕਿਨ ਉਹ ਤਿੰਨ ਪਰਸੈਂਟ ਨੂੰ ਵੀ ਅਬਜ਼ੌਰਬ ਕਰਨ ਵਾਸਤੇ ਕਾਲੀ ਮਿਰਚ ਜ਼ਰੂਰੀ ਹੈ। ਉਸ ਤੋਂ ਇਲਾਵਾ ਜੇ ਤੁਸੀਂ ਹਲਦੀ ਹੈ ਜਾਂ ਕਾਲੀ ਮਿਰਚ ਹੈ ਉਹਨੂੰ ਪਹਿਲਾਂ ਪੀਸ ਲਿਆ ਤਾਂ ਉਹਦੇ ਤੱਤ ਤਾਂ ਸਾਰੇ ਉੱਡ ਜਾਂਦੇ ਨੇ। ਤਾਂ ਖੇਡ ਜਿਹੜੀ ਸਾਰੀ ਖੜੀ ਹੈ ਉਹ ਕਿਹੜੇ ਮਸਾਲੇ ਕਿੰਨੇ ਕਿਸ ਰੇਸ਼ੋ ਦੇ ਵਿੱਚ ਸਾਨੂੰ ਆਪਸ ਦੇ ਵਿੱਚ ਰਲਾਣੇ ਨੇ, ਕਿਹੜੀ ਚੀਜ਼ ਨੂੰ ਕਿਹੜੀ ਚੀਜ਼ ਕੰਪਲੀਮੈਂਟ ਕਰਦੀ ਹੈ ਔਰ ਉਹ ਕਿੰਨੀ ਮਿਕਦਾਰ ਦੇ ਵਿੱਚ ਪੈਣੀ ਚਾਹੀਦੀ ਹੈ। ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਡੇ ਵਿਸਰ ਗਈਆਂ, ਜਿਹੜੇ ਸਾਡੇ ਮਾਤਾ ਦਾਦੀਆਂ ਨਾਨੀਆਂ ਦੇ ਲਹੂ ਦੇ ਵਿੱਚ ਹੀ ਸੀ, ਕਿਉਂਕਿ ਬਚਪਨ ਤੋਂ ਹੀ ਸਿੱਖਣਾ ਸ਼ੁਰੂ ਕਰਦੀਆਂ ਸੀ ਉਹ, ਉਹਨਾਂ ਨੂੰ ਸਾਰੀ ਚੀਜ਼ ਦਾ ਪਤਾ ਸੀ ਵੀ ਇਹ ਚੀਜ਼ ਵਾਈ ਕਰਦੀ ਹੈ, ਇਹ ਚੀਜ਼ ਬਦਹਜ਼ਮੀ ਕਰਦੀ ਹੈ, ਇਹ ਚੀਜ਼ ਗਰਮ ਹੈ, ਇਹ ਚੀਜ਼ ਦੀ ਠੰਡੀ ਤਾਸੀਰ ਹੈ। ਅੱਜ ਤਾਂ ਅਸੀਂ ਟੋਟਲੀ ਉਹਦੇ ਨਾਲੋਂ ਟੁੱਟ ਗਏ। ਫਿਰ ਖਾਣਾ ਸਾਰੀ ਸਿਹਤ ਪਰਿਵਾਰ ਦੀ, ਸਾਰੇ ਲਾਣੇ ਦੀ ਜ਼ਿੰਮੇਵਾਰੀ ਖਾਣੇ ਬਣਾਉਣ ਵਾਲੀ ਮਾਤਾ ਦੇ ਉੱਤੇ ਹੁੰਦੀ ਸੀ ਔਰ ਉਹ ਇੰਨੇ ਸਹਿਜਤਾ ਦੇ ਨਾਲ ਖਾਣਾ ਬਣਾਉਂਦੇ ਸੀ। ਲੋ ਟੈਂਪਰੇਚਰ ਦੇ ਉੱਤੇ, ਹਾਈ ਟੈਂਪਰੇਚਰ ਦੇ ਉੱਤੇ ਡੀਨੇਚਰ ਹੋ ਜਾਂਦੀਆਂ ਪ੍ਰੋਟੀਨ, ਸਭ ਗੜਬੜ ਹੋ ਜਾਂਦਾ। ਔਰ ਫਿਰ ਤੇਲ ਜਿਹੜਾ ਤੁਹਾਡਾ ਉਹ ਕਿੰਨਾ ਗਰਮ ਹੋਣਾ ਚਾਹੀਦਾ, ਕਿਉਂਕਿ ਜਿਹੜੇ ਤੁਹਾਡੇ ਖੜੇ ਮਸਾਲੇ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ, ਜੀਰਾ ਹੋ ਗਿਆ, ਦਾਲਚੀਨੀ ਹੋ ਗਿਆ, ਇਹ ਸਾਰਿਆਂ ਦੇ ਜਿਹੜੇ ਫੈਟਸ ਨੇ ਉਹ ਡਿਜ਼ੋਲਵ ਹੀ ਫੈਟ ਦੇ ਵਿੱਚ ਹੁੰਦੇ ਨੇ। ਤਾਂ ਤੇਲ ਕਿੰਨਾ ਗਰਮ ਹੋਇਆ, ਉਹਦੇ ਵਿੱਚ ਕਦੋਂ ਤੁਸੀਂ ਉਹ ਸਾਰੀ ਚੀਜ਼ ਪਾਣੀ ਹੈ, ਕਿਹੜੀ ਪਹਿਲਾਂ ਕਿਹੜੀ ਮਗਰੋਂ, ਇਹ ਬਹੁਤ ਤਕੜਾ ਵਿਗਿਆਨ ਸੀਗਾ ਜਿਹੜਾ ਜਨਰੇਸ਼ਨ ਟੂ ਜਨਰੇਸ਼ਨ ਸਾਡੇ ਪਾਸ ਔਨ ਹੋ ਰਿਹਾ ਸੀ, ਜਿਹੜਾ ਕਿਤੇ ਪਿੱਛੇ ਅਸੀਂ ਛੱਡ ਆਏ। ਖੈਰ, ਹਰ ਰਸੋਈ ਦੇ ਵਿੱਚ ਜਿਹੜੀ ਮੇਰੀ ਮਾਤਾ ਭੈਣ ਜਾਂ ਜੇ ਤੁਸੀਂ ਕੋਈ ਹਾਊਸ ਹੈਲਪ ਵੀ ਰੱਖਿਆ, ਜਿਨ੍ਹਾਂ ਨੂੰ ਆਪਾਂ ਨਾਰਮਲੀ ਨੌਕਰਾਣੀ ਕਹਿ ਦਿੰਦੇ ਹਾਂ, ਜਿਹੜਾ ਅੱਖਰ ਸਹੀ ਨਹੀਂ, ਉਹ ਅੰਨਪੂਰਨਾ ਜਿਹੜਾ ਖਾਣਾ ਤੁਹਾਡੇ ਵਾਸਤੇ ਬਣਾਉਂਦੀ ਹੈ, ਜਾਂ ਮਹਾਰਾਜ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੇ ਚੌਂਕੇ ਚੁੱਲ੍ਹੇ ਦੇ ਵਿੱਚ ਬਣਾਉਂਦੇ ਸੀ, ਜਿਨ੍ਹਾਂ ਨੂੰ ਅੱਜ ਆਪਾਂ ਸ਼ੈਫ ਕਹਿੰਦੇ ਹਾਂ, ਹੈੱਡ ਸ਼ੈਫ ਕਹਿੰਦੇ ਹਾਂ, ਉਹਨਾਂ ਨੂੰ ਮਹਾਰਾਜ ਦੀ ਉਪਾਧੀ ਦਿੱਤੀ ਜਾਂਦੀ ਸੀ, ਹੈ ਨਾ। ਤੇ ਹਰੇਕ ਰਸੋਈ, ਆਪਣੀ ਰਸੋਈ ਜਿਹਦੇ ਵਿੱਚ ਕੋਈ ਬਣਾ ਰਿਹਾ, ਉੱਥੇ ਦਾ ਉਹ ਮਾਸਟਰ ਸ਼ੈਫ ਹੈ, ਉਹਨੂੰ ਪਤਾ ਹੈ ਉਹਦਾ ਪਰਿਵਾਰ ਕਿਸ ਤਰ੍ਹਾਂ ਦਾ ਖਾਣਾ ਖਾਂਦਾ ਹੈ, ਕਿਸ ਤਰ੍ਹਾਂ ਦਾ ਸਵਾਦ ਹੈ, ਤਾਂ ਉਹਨੂੰ ਸਵਾਦ ਤਾਂ ਉਹ ਬਣਾ ਲੈਂਦੇ ਨੇ। ਪਰ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਤੁਹਾਡੇ ਵਾਸਤੇ ਕੁਝ ਇਹੋ ਜਿਹੀ ਚੀਜ਼ ਮੈਂ ਬਣਾਵਾਂ। ਪਹਿਲੀ ਗੱਲ ਤਾਂ ਇਹ ਕਿ ਜਿਹੜੇ ਇਨਗਰੀਡੀਐਂਟ ਹੈ, ਜਿਹੜੀਆਂ ਸਬਜ਼ੀਆਂ ਨੇ, ਜਿਹੜੇ ਮਸਾਲੇ ਨੇ, ਉਹ ਸਾਰੇ ਜਿਹੜੇ ਨੇ ਉਹ ਕਿਸ ਤਰ੍ਹਾਂ ਉਗਾਏ ਗਏ ਨੇ, ਉਹ ਬਹੁਤ ਸ਼ੁੱਧ ਤਰੀਕੇ ਨਾਲ ਉਗਾਏ ਹੋਣ ਔਰ ਫਿਰ ਉਹ ਸਹੀ ਪ੍ਰਾਚੀਨ ਤਰੀਕੇ ਦੇ ਨਾਲ ਉਹਨੂੰ ਪ੍ਰੋਸੈਸ ਕੀਤਾ ਜਾਵੇ। ਕਿਉਂਕਿ ਬਾਜ਼ਾਰੋਂ ਜਦੋਂ ਤੁਸੀਂ ਕੋਈ ਚੀਜ਼ ਲੈ ਕੇ ਆਓਗੇ, ਪਿਆਜ਼, ਟਮਾਟਰ, ਅਦਰਕ, ਲਸਣ, ਉਹਨੂੰ ਧਨੀਆ, ਮਿਰਚਾਂ, ਉਹਨੂੰ ਪਹਿਲਾਂ ਛਿੱਲੋਗੇ, ਭੁੰਨੋਗੇ, ਅੱਧੇ ਨਾਲੋਂ ਜ਼ਿਆਦਾ ਤਾਂ ਉੱਥੇ ਹੀ ਵੇਸਟ ਹੋ ਗਿਆ। ਫਿਰ ਉਹਨੂੰ ਭੁੰਨਣ ਦੇ ਵਿੱਚ ਸਭ ਤੋਂ ਜ਼ਿਆਦਾ ਮਿਹਨਤ ਜਿਹੜੀ ਲੱਗਦੀ ਹੈ, ਫਿਰ ਉਹਨੂੰ ਭੁੰਨਦੇ ਹਾਂ ਅਸੀਂ, ਫਿਰ ਉਹ ਰਿਡਿਊਸ ਹੋ ਜਾਂਦਾ, ਇੱਕ ਕਿਲੋ ਚੋਂ ਤਿੰਨ ਸੌ ਗ੍ਰਾਮ, ਚਾਰ ਸੌ ਗ੍ਰਾਮ ਹੀ ਬਚਦਾ। ਫਿਰ ਜਦੋਂ ਉਹ ਤਿਆਰ ਹੋ ਗਿਆ, ਸਾਰਾ ਸਵਾਦ ਜਿਹੜਾ ਉਹਦੇ ਵਿੱਚ ਹੀ ਹੈ ਤੇ ਸਾਰੀ health ਵੀ ਉਹਦੇ ਵਿੱਚ ਹੀ ਹੈ। ਸਿਹਤ ਦੀ ਦਾ ਜਾਦੂ ਵੀ ਉਹਦੇ 'ਚ ਹੀ ਛੁਪਿਆ ਹੋਇਆ ਤੇ ਸਵਾਦ ਵੀ ਉਹਦੇ ਵਿੱਚ ਛੁਪਿਆ ਹੋਇਆ। ਤੋਂ ਪੁਰਾਤਨ ਪ੍ਰਾਚੀਨ ਪੰਜਾਬੀ ਤਰੀ ਪੇਸਟ ਜਿਹੜੀ ਮੈਂ ਤਿਆਰ ਕੀਤੀ ਹੈ, ਉਹ ਇਸੇ ਕਰਕੇ ਤਿਆਰ ਕੀਤੀ ਹੈ ਕਿ ਅੱਜ ਦੀ ਡੇਟ ਦੇ ਵਿੱਚ ਟਾਈਮ ਨਹੀਂ ਹੈ ਉਹਨਾਂ ਕਿਸੇ ਕੋਲ ਵੀ, ਮਾਤਾਵਾਂ ਕੋਲ, ਭੈਣਾਂ ਕੋਲ ਵੀ ਬਹੁਤ ਕੰਮ ਹੈ, ਲੋਕ ਬਹੁਤ ਜ਼ਿਆਦਾ ਟਾਈਮ ਦੇ ਨਾਲ ਲੜਾਈ ਲਗਾਤਾਰ ਚੱਲ ਰਹੀ ਹੈ। ਤੋ ਇਹ ਪਹਿਲੀ ਗੱਲ ਤਾਂ ਇਹ ਕਿ ਸਵਾਦ ਜ਼ਬਰਦਸਤ ਬਣੂਗਾ, ਚਾਹੇ ਤੁਸੀਂ ਮਾਡਰਨ ਖਾਣਾ ਵੀ ਇਹਦੇ ਵਿੱਚ ਬਣਾਓਗੇ ਉਹਦਾ ਵੀ। ਅੱਜ ਆਪਾਂ ਦੇਖਾਂਗੇ ਕਿ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ। ਵੈਸੇ ਇਹਨੂੰ ਬੇਸ ਗ੍ਰੇਵੀ ਜੇ ਆਪਾਂ ਕਹੀਏ, ਇੱਕ ਤਰ੍ਹਾਂ ਦੀ ਇੱਕ ਤਰ੍ਹਾਂ ਦਾ ਕੈਨਵਸ ਦੇਤਾ ਤੁਹਾਨੂੰ, ਇਹਦੇ ਵਿੱਚ ਹਰ ਚੀਜ਼ ਜਿਸ ਤਰ੍ਹਾਂ ਪੈਣੀ ਚਾਹੀਦੀ ਹੈ ਉਸ ਤਰ੍ਹਾਂ ਪਈ ਹੋਈ ਹੈ। ਲੇਕਿਨ ਇਸ ਕੈਨਵਸ ਨੂੰ ਯੂਜ਼ ਕਰਕੇ ਇਹਦੇ ਤੇ ਜਿਹੜੀ ਪੇਂਟਿੰਗ ਬਣਾਓਗੇ, ਜਿਹੜਾ ਖਾਣਾ ਬਣਾਓਗੇ, ਉਹਦੇ ਵਿੱਚ ਤੁਹਾਡਾ ਆਪਣਾ ਸਿਗਨੇਚਰ, ਆਪਣਾ ਫਲੇਵਰ, ਆਪਣਾ ਟੇਸਟ ਆ ਜਾਏਗਾ। ਜਦੋਂ ਮੈਂ ਬਣਾਉਣੀ ਸ਼ੁਰੂ ਕੀਤੀ ਸੀ ਤੁਹਾਡੀਆਂ ਸਾਰਿਆਂ ਦੀ ਇਨਪੁਟਸ ਦੇ ਨਾਲ, ਅੱਜ ਇਹਦਾ ਟੇਸਟ ਦਾ ਲੈਵਲ ਬੜਾ ਜ਼ਬਰਦਸਤ ਬਣ ਗਿਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਪਰ ਫਿਰ ਵੀ ਅੱਜ ਵੀ ਤੁਸੀਂ ਇਹਨੂੰ ਆਪਣੇ ਹਿਸਾਬ ਨਾਲ ਟਰਨ ਕਰ ਸਕਦੇ ਹੋ। ਕੀ ਬਚਾਏਗਾ? ਤੁਹਾਡਾ ਸਮਾਂ ਬਚਾਏਗਾ, ਭੁੰਨਣ ਦਾ, ਛਿੱਲਣ ਦਾ ਉਹ ਸਾਰਾ ਸਮਾਂ ਬਚਾਏਗਾ। ਉਸ ਤੋਂ ਬਾਅਦ ਤੁਹਾਨੂੰ ਬਾਜ਼ਾਰੋਂ ਕੁਝ ਵੀ ਲੈ ਕੇ ਆਉਣ ਦੀ ਜ਼ਰੂਰਤ ਨਹੀਂ। ਸਰ੍ਹੋਂ ਦੇ ਤੇਲ ਵੱਲ ਦੇ ਵਿੱਚ ਇਨਫ ਤੇਲ ਹੈ, ਕਿਉਂਕਿ ਪੈਣਾ ਤਾਂ ਇੱਕ ਕੜਛੀ, ਉਹ ਇੱਕ ਕੜਛੀ ਦੇ ਨਾਲ ਢਾਈ ਤਿੰਨ ਸੌ ਚਾਰ ਸੌ ਗ੍ਰਾਮ ਤੁਹਾਡੀ ਸਬਜ਼ੀ ਭੁੰਨੀ ਜਾਣੀ ਹੈ, ਤਾਂ ਉਹਦੇ ਵਾਸਤੇ ਜਿਹੜਾ ਤੇਲ ਹੈ ਉਹ ਇਹਦੇ ਵਿੱਚ ਹੈਗਾ। ਜੇ ਦੇਸੀ ਘਿਓ ਹੈ ਤਾਂ ਓਨਾ ਦੇਸੀ ਘਿਓ ਇਹਦੇ ਵਿੱਚ ਪਾਇਆ ਗਿਆ, ਨਮਕ ਇਹਦੇ ਵਿੱਚ ਓਨਾ ਪਾਇਆ ਗਿਆ ਤਾਂ ਕਿ ਪੂਰੀ ਸਬਜ਼ੀ ਵਾਸਤੇ ਤੁਹਾਨੂੰ ਬਾਜ਼ਾਰੋਂ ਕੁਛ ਨਾ ਲੈ ਕੇ ਆਉਣਾ ਪਵੇ। ਤਾਂ ਜਿਵੇਂ ਹੁਣ ਜੇ ਤੁਸੀਂ ਸਵੇਰੇ ਕੰਮ ਤੇ ਜਾਣਾ, ਪੰਦਰਾਂ ਤੋਂ ਅਠਾਰਾਂ ਮਿੰਟ ਜਿੰਨੀ ਦੇਰ ਦੇ ਵਿੱਚ ਤੁਸੀਂ ਤਿਆਰ ਹੋਣਾ, ਉਨੀ ਦੇਰ ਦੇ ਵਿੱਚ ਤੁਹਾਡਾ ਬ੍ਰੇਕਫਾਸਟ ਵੀ ਰੈਡੀ ਹੋ ਜਾਊਗਾ ਤੇ ਤੁਹਾਡਾ ਲੰਚ ਵੀ ਰੈਡੀ ਹੋ ਜਾਊਗਾ। ਸ਼ਾਮ ਨੂੰ ਜੇ ਤੁਸੀਂ ਕੰਮ ਤੋਂ ਆਏ ਹੋ ਥੱਕੇ ਹਾਰੇ, ਜਿੰਨੀ ਦੇਰ 'ਚ ਤੁਸੀਂ ਕੱਪੜੇ ਮੂੰਹ ਹੱਥ ਧੋ ਕੇ ਬਦਲੋਗੇ, ਉਨੀ ਦੇਰ ਤੁਹਾਡਾ ਫਸਟ ਕਲਾਸ ਖਾਣਾ ਤਿਆਰ ਹੋਊਗਾ। ਤੇ ਇਹਨੂੰ ਤਿਆਰ ਕਿਵੇਂ ਕਰਨਾ, ਇਹ ਜਿਵੇਂ ਹੁਣ ਦੋ ਫਲੇਵਰਸ ਨੇ, ਜਿਵੇਂ ਤੁਸੀਂ ਜਾਣਦੇ ਹੋ, ਇੱਕ ਤਾਂ ਸਰ੍ਹੋਂ ਦਾ ਤੇਲ ਹੈ, ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਇਹਦਾ ਜਿਹੜਾ ਤੇਲ ਹੈ ਇਹ ਉੱਪਰ ਆ ਜਾਂਦਾ, ਜਿਹਨੂੰ ਰੋਗਨ ਵੀ ਕਿਹਾ ਜਾਂਦਾ ਹੈ ਨਾ। ਉਸੇ ਤਰ੍ਹਾਂ ਦੇਸੀ ਘਿਓ ਵੀ ਇਨਫ ਇਹਦੇ ਵਿੱਚ ਪਿਆ ਹੋਇਆ ਜਿਹੜਾ ਕਿ ਇਹਦੇ 'ਚ ਐਕਸਟਰਾ ਆ ਜਾਊਗਾ। ਤੋ ਆਪਾਂ ਇੱਕ ਚਾਹੇ ਤਾਂ ਕੜਾਹੀ ਲੈ ਸਕਦੇ ਹਾਂ, ਮੋਟੇ ਤਲੇ ਵਾਲੀ ਪਿੱਤਲ ਦੀ ਜਾਂ ਜਿਹੋ ਜਿਹੀ ਵੀ ਕੜਾਹੀ ਲੈ ਸਕਦੇ ਹਾਂ, ਜਾਂ ਮਿੱਟੀ ਦਾ ਬਰਤਨ ਇਹ ਲੈ ਸਕਦੇ ਹਾਂ, ਜਾਂ ਆਪਣੇ ਕੋਲੇ ਜੇ ਕੋਈ ਪੈਨ ਹੈ ਤਾਂ ਉਹ ਲੈ ਸਕਦੇ ਹਾਂ। ਤੋ ਇਸ ਪੈਨ ਦੇ ਵਿੱਚ ਜਾਂ ਇਹ ਕੜਾਹੀ ਦੇ ਵਿੱਚ ਕੁਛ ਨਹੀਂ ਕਰਨਾ, ਆ ਪੱਖਾ ਬੰਦ ਕਰ ਦਈਏ ਇੱਕ ਮਿੰਟ, ਤੇ ਇਹਦੇ ਵਿੱਚ ਜੇ ਚਲੋ ਆਪਾਂ ਸਰੋਂ ਦੇ ਤੇਲ ਦਾ ਬਣਾਉਂਦੇ ਆ, ਤਾਂ ਇਹਦੇ ਵਿੱਚ ਇੱਕ ਕੜਛੀ ਤੁਸੀਂ ਸਰੋਂ ਦੇ ਤੇਲ ਦਾ ਤਰੀ ਪੇਸਟ ਤੁਸੀਂ ਇਹਦੇ ਵਿੱਚ ਪਾ ਲਓ। ਇਹ ਤਿੰਨ ਤੋਂ ਚਾਰ ਬੰਦਿਆਂ ਵਾਸਤੇ ਇਨਫ ਹੈ। ਇਹ ਪਾ ਕੇ ਇਹਦੇ ਵਿੱਚ ਇਹ ਗਲਾਸ ਪਾਣੀ ਦਾ, ਇਹ ਦੋ ਸੌ ਐਮ ਐਲ ਦਾ ਗਲਾਸ ਹੈ। ਜਿਹੜਾ ਪਾਣੀ ਹੈ ਉਹ ਵੱਧ ਘੱਟ ਤੁਸੀਂ ਪਾ ਸਕਦੇ ਹੋ ਇਹ, ਕਿਉਂਕਿ ਜੇ ਤੁਸੀਂ ਤਰੀ ਜ਼ਿਆਦਾ ਪਸੰਦ ਕਰਦੇ ਹੋ ਤਾਂ ਪਾਣੀ ਜ਼ਿਆਦਾ ਪਾ ਸਕਦੇ ਹੋ, ਤੇ ਜੇ ਤੁਸੀਂ ਗਾੜ੍ਹੀ ਬਣਾਉਣੀ ਹੈ ਜਾਂ ਜਿਵੇਂ ਸੁੱਕੀ ਸਬਜ਼ੀ ਬਣਾਉਣੀ ਹੈ, ਭਿੰਡੀਆਂ, ਭਿੰਡੀ ਦੀ, ਬੈਂਗਣ ਦੀ, ਫਿਰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੈ। ਫਿਰ ਸਿੱਧਾ ਮਸਾਲੇ ਦੇ ਵਿੱਚ ਆਪਾਂ ਉਹਨੂੰ ਭੁੰਨ ਲਾਂਗੇ। ਡੇਢ ਗਲਾਸ ਪਾਣੀ ਇਹਦੇ ਵਿੱਚ, ਇਹਦੇ ਵਿੱਚ ਕੁਝ ਵੀ ਪਾਉਣ ਦੀ ਲੋੜ ਨਹੀਂ। ਇਹ ਵੈਸੇ ਰੈਸਿਪੀ ਇਹਦੇ ਉੱਪਰ ਲਿਖੀ ਹੋਈ ਹੈ ਸਾਰੀ, ਤੇ ਇਹ ਕੋਈ ਪੱਥਰ ਤੇ ਲਕੀਰ ਨਹੀਂ ਹੈ, ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਚੇਂਜ ਕਰ ਸਕਦੇ ਹੋ। ਇਹ ਰੈਸਿਪੀ ਡੱਬੇ ਦੇ ਉੱਤੇ ਵੀ ਅੰਕਿਤ ਹੈ ਸਾਰੀ ਦੀ ਸਾਰੀ। ਇਹ ਕਰਕੇ ਇਹਨੂੰ ਆਪਾਂ ਇਹਦੇ ਥੱਲੇ ਅੱਗ ਬਾਲ ਦਾਂਗੇ ਔਰ ਉਸ ਤੋਂ ਬਾਅਦ ਕੋਈ ਵੀ ਸਬਜ਼ੀ ਤੁਸੀਂ ਜਿਹੜੀ ਵੀ ਤਰੀ ਵਾਲੀ ਸਬਜ਼ੀ ਬਣਾਉਣੀ ਹੈ, ਜਿਵੇਂ ਮਟਰ ਨੇ, ਤਾਂ ਤੁਸੀਂ ਇਹਦੇ ਵਿੱਚ ਇੱਕ ਮੁੱਠੀ ਮਟਰ ਇਹਦੇ ਵਿੱਚ ਪਾ ਲਓ, ਔਰ ਜੇ ਆਲੂ ਨੇ ਚੌਰਸ ਕਟੇ ਹੋਏ, ਇਹਦੇ ਵਿੱਚ ਤੁਸੀਂ ਆਲੂ ਪਾ ਲਓ। ਤੇ ਉਸ ਤੋਂ ਬਾਅਦ ਇਹਨੂੰ ਉਬਾਲੀ ਆ ਲੈਣ ਦਿਓ। ਜਦੋਂ ਤੱਕ ਇਹ ਉਬਲਦਾ, ਇਹ ਇਹਨੂੰ ਉਬਾਲੀ ਆ ਲੈਣ ਦਿਓ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਉਬਾਲੀ ਆ ਗਈ ਇਹਨੂੰ, ਤੇ ਇਹ ਬਿਲਕੁਲ ਸ਼ਾਰਟਕਟ ਵਾਲਾ ਮਟੀਰੀਅਲ ਹੈ, ਇਹਦੇ ਨਾਲ ਟੇਸਟ ਦੇ ਵਿੱਚ ਕੋਈ ਫਰਕ ਪੈਣ ਵਾਲਾ ਨਹੀਂ ਹੈ। ਪਰ ਜੇ ਤੁਸੀਂ ਚਾਹੋ ਤਾਂ ਮਸਾਲਾ ਪਾ ਕੇ ਉਹਦੇ ਵਿੱਚ ਸਬਜ਼ੀਆਂ ਨੂੰ ਜਾਂ ਨਾਨ ਵੈਜ ਜੋ ਵੀ ਤੁਸੀਂ ਇਹਦੇ ਵਿੱਚ ਪਾਉਂਦੇ ਹੋ ਉਹਨੂੰ ਥੋੜ੍ਹਾ ਜਿਹਾ ਭੁੰਨ ਲਓ, ਤਾਂ ਉਹਦੇ ਨਾਲ ਟੇਸਟ ਥੋੜ੍ਹਾ ਹੋਰ ਬੈਟਰ ਹੋ ਜਾਏਗਾ। ਹੁਣ ਆਪਾਂ ਕੀ ਕਰਾਂਗੇ, ਛੋਟੀ ਗੈਸ ਜਿਹੜੀ ਸਭ ਤੋਂ ਛੋਟੀ ਗੈਸ ਹੈ ਤੁਹਾਡੇ ਕੋਲ, ਉਹਦੇ ਉੱਪਰ ਚੱਕ ਕੇ ਇਸ ਕੜਾਹੀ ਨੂੰ ਰੱਖ ਦਾਂਗੇ ਔਰ ਇਹਨੂੰ ਦਵਾਂਗੇ ਢੱਕ। ਇਹ ਵੱਡੀ ਕੜਾਹੀ ਨੂੰ ਕਰੀਏ ਬੰਦ ਔਰ ਇਹਨੂੰ ਬਿਲਕੁਲ ਮੀਡੀਅਮ ਦੇ ਉੱਤੇ, ਬਿਲਕੁਲ ਲੋ ਫਲੇਮ ਦੇ ਉੱਤੇ ਕਰਕੇ, ਸਭ ਤੋਂ ਘੱਟ ਤੋਂ ਘੱਟ ਫਲੇਮ ਦੇ ਉੱਤੇ, ਘੜੀ ਦੇਖ ਲਓ, ਅਠਾਰਾਂ ਮਿੰਟ ਤੁਸੀਂ ਜਾਓ, ਜੋ ਮਰਜ਼ੀ ਕੰਮ ਕਰੋ, ਚਾਹੇ ਆਰਾਮ ਨਾਲ ਬੈਠ ਕੇ ਤੁਸੀਂ ਕੌਫੀ ਪੀਓ, ਚਾਹ ਪੀਓ, ਚਾਹੇ ਤੁਸੀਂ ਆਪਣਾ ਕੋਈ ਕੰਮ ਨਿਪਟਾਓ, ਤਿਆਰ ਹੋਣਾ ਤਿਆਰ ਹੋ, ਇੱਧਰ ਆ ਕੇ ਦੇਖਣ ਦੀ ਲੋੜ ਵੀ ਨਹੀਂ ਤੁਹਾਨੂੰ। ਸਹੀ ਅਠਾਰਾਂ ਮਿੰਟ ਬਾਅਦ ਇਹ ਰੈਡੀ ਹੋ ਜਾਊਗਾ। ਆਓ ਹੁਣ ਆਪਾਂ ਬਣਾਉਂਦੇ ਆ ਇਹਦੇ ਵਿੱਚ ਪੁਲਾਓ। ਜਿਹੜਾ ਸਬਜ਼ੀਆਂ ਦੇ ਨਾਲ ਬਣਦਾ ਉਹਨੂੰ ਪੁਲਾਓ ਕਿਹਾ ਜਾਂਦਾ, ਤੇ ਜਿਹੜਾ ਚਿਕਨ ਦੇ ਨਾਲ ਬਣਦਾ ਉਹਨੂੰ ਬਿਰਿਆਨੀ ਕਿਹਾ ਜਾਂਦਾ। ਦੋਨਾਂ ਦੀ ਟੈਕਨੀਕ ਇੱਕੋ ਹੀ ਹੈ।
ਤੋ ਇੱਕ ਕਟੋਰੀ ਚਾਵਲ, ਇਹ ਚਾਵਲ ਵੀ ਜਿਹੜੇ ਨੇ ਪੁਲਾਓ ਤੇ ਬਿਰਿਆਨੀ ਵਾਸਤੇ ਸਪੈਸ਼ਲ ਹੁੰਦੇ ਨੇ। ਖੈਰ ਤੁਸੀਂ ਕੋਈ ਵੀ ਚਾਵਲ ਲੈ ਸਕਦੇ ਹੋ। ਇਹਨੂੰ ਖੁੱਲੇ ਪਾਣੀ ਦੇ ਵਿੱਚ ਖੁੱਲੇ ਪਾਣੀ ਦੇ ਵਿੱਚ ਇੱਕ ਘੰਟਾ ਭਿਗੋ ਦਿਓ। ਇਹ ਪਾਣੀ ਜਿਹੜਾ ਜਿਹਦੇ ਵਿੱਚ ਆਪਾਂ ਭਿਗੋਇਆ, ਇਹ ਪਾਣੀ ਨਹੀਂ ਵਰਤਣਾ, ਕਿਉਂਕਿ ਇਹਦੇ ਵਿੱਚ ਫਾਈਟੇਟਸ ਸਾਰੇ ਜਿਹੜੇ ਨੇ ਉਹ ਆ ਜਾਂਦੇ ਨੇ ਤੇ ਉਹ ਸਿਹਤ ਵਾਸਤੇ ਚੰਗੇ ਨਹੀਂ ਹੈਗੇ। ਔਰ ਉਸ ਤੋਂ ਬਾਅਦ ਆਪਾਂ ਇਹ ਪਾਣੀ ਜਿਹੜਾ ਇਹ ਸਾਰਾ ਗਿਰਾ ਦਾਂਗੇ।
ਤੋ ਇਹ ਚਾਵਲ ਦੇ ਵਿੱਚ ਪਹਿਲਾਂ ਆਪਾਂ ਪਾਇਆ ਸੀ ਡੇਢ ਗਲਾਸ, ਇਹ ਚਾਵਲ ਦੇ ਹਿੱਸੇ ਦੇ ਡੇਢ ਨਹੀਂ, ਇਹਦੇ 'ਚ ਦੋ ਗਲਾਸ ਪਾਣੀ ਆਪਾਂ ਪਾਵਾਂਗੇ। ਦੋ ਗਲਾਸ ਇਹਦੇ ਵਿੱਚ ਪਾਣੀ ਪਾਉਣਾ ਔਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਆਲੂ ਪਾ ਸਕਦੇ ਹਾਂ। ਇਹ ਲੰਬੇ ਕੱਟੇ ਹੋਏ ਨੇ, ਸਬਜ਼ੀ ਵਾਸਤੇ ਆਪਾਂ ਚੌਰਸ ਕੱਟੇ ਸੀਗੇ। ਇਹਦੇ ਵਿੱਚ ਆਲੂ ਪਾਤੇ ਔਰ ਇਹਦੇ ਵਿੱਚ ਮਟਰ। ਹੁਣ ਚਾਵਲ ਦੇ ਹਿੱਸੇ ਦਾ ਜਿਹੜਾ ਨਮਕ ਹੈ ਉਹ ਇਹਦੇ 'ਚ ਸਾਨੂੰ ਜ਼ਰੂਰ ਐਡ ਕਰਨਾ ਪੈਣਾ, ਤੇ ਜਿਹੜੇ ਜਦੋਂ ਆਪਾਂ ਸਬਜ਼ੀ ਬਣਾਉਣੀ ਹੈ ਉਦੋਂ ਕੁਝ ਵੀ ਐਡ ਕਰਨ ਦੀ ਜ਼ਰੂਰਤ ਨਹੀਂ, ਇਹ ਤੁਸੀਂ ਸਵਾਦ ਅਨੁਸਾਰ ਜਿਹੜਾ ਨਮਕ ਇਹਦੇ 'ਚ ਐਡ ਕਰ ਸਕਦੇ ਹੋ। ਬਾਕੀ ਜਿਹੜੇ ਜ਼ਿਆਦਾ ਸਪਾਈਸੀ ਖਾਂਦੇ ਨੇ, ਮਿਰਚ ਜ਼ਿਆਦਾ ਪਸੰਦ ਕਰਦੇ ਨੇ, ਉਹ ਮਿਰਚ ਗਰਮ ਮਸਾਲਾ ਸਵਾਦ ਅਨੁਸਾਰ ਇਹਦੇ ਵਿੱਚ ਐਡ ਕਰ ਸਕਦੇ ਨੇ। ਇਹਦੇ ਵਿੱਚ ਓਨਾ ਕੁ ਇਹਨੂੰ ਮਿਰਚ ਤੇ ਉਹ ਪਾਇਆ ਗਿਆ ਜਿੰਨਾ ਇੱਕ ਨਾਰਮਲ ਇਨਸਾਨ ਵਾਸਤੇ ਬੈਟਰ ਹੈ। ਔਰ ਕਈਆਂ ਨੂੰ ਆਈ ਬੀ ਐਮ ਹੁੰਦਾ, ਮਤਲਬ ਅਲਸਰ ਹੁੰਦੇ ਨੇ ਆਂਤੜੀਆਂ ਦੇ ਵਿੱਚ, ਜਿਨ੍ਹਾਂ ਨੂੰ ਮਿਰਚ ਨਹੀਂ ਸੂਟ ਕਰਦੀ, ਤੇ ਉਹ ਨਾ ਉਸ ਕਰਕੇ ਇਹਨੂੰ ਬਿਲਕੁਲ ਮਾਈਲਡ ਹੀ ਰੱਖਿਆ ਗਿਆ, ਬਹੁਤ ਜ਼ਿਆਦਾ ਨਹੀਂ ਰੱਖਿਆ ਗਿਆ। ਵੈਸੇ ਲਾਲ ਮਿਰਚ ਜਿਹੜੀ ਹੈ ਉਹ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ, ਤੁਹਾਡੇ ਲਹੂ ਨੂੰ ਪਤਲਾ ਕਰਨ ਦੇ ਵਿੱਚ ਕੰਮ ਕਰਦੀ ਹੈ, ਤੁਹਾਡੇ ਆਰਟਰੀਜ਼ ਨਾੜੀਆਂ ਦੇ ਵਿੱਚ ਜੇ ਕਿਤੇ ਕੋਈ ਲੀਕੇਜ ਹੈ ਤਾਂ ਉਹਨੂੰ ਬੰਦ ਕਰਨ ਦਾ ਕੰਮ ਕਰਦੀ ਹੈ। ਪਿਛਲੀ ਵੀਡੀਓ 'ਚ ਆਪਾਂ ਇਹਦੇ ਬਾਰੇ ਚਰਚਾ ਕੀਤੀ ਸੀ। ਤੇ ਜੇ ਤੁਸੀਂ ਥੋੜ੍ਹੀ ਜਿਹੀ ਮਿਹਨਤ ਹੋਰ ਕਰ ਸਕਦੇ ਹੋ ਤਾਂ ਲੰਬਾ ਕਟਿਆ ਹੋਇਆ ਪਿਆਜ਼ ਇਹਦੇ ਵਿੱਚ ਤੁਸੀਂ ਪਾ ਲਓ। ਜਿਵੇਂ ਮੈਂ ਪਹਿਲਾਂ ਕਿਹਾ, ਇਹ ਜਿਹੜਾ ਹੈ ਇਹ ਇੱਕ ਕੈਨਵਸ ਹੈ, ਇੱਕ ਬੇਸ ਗ੍ਰੇਵੀ ਹੈ ਜਿਹਦੇ ਵਿੱਚੋਂ ਸਾਰਾ ਕੁਝ ਹੈ ਜਿਹੜਾ ਹੋਣਾ ਚਾਹੀਦਾ, ਤੇ ਭੁੰਨਿਆ ਹੋਇਆ ਮਿਹਨਤ ਸਾਰੀ ਇਹਦੇ ਵਿੱਚ ਹੋਈ ਹੋਈ ਹੈ, ਟੇਸਟ ਆਪਣਾ ਹੀ ਲਾਜਵਾਬ ਹੈ। ਪਰ ਕਿਉਂਕਿ ਜਿਵੇਂ ਪਹਿਲਾਂ ਮੈਂ ਕਿਹਾ ਕਿ ਹਰ ਕਿਚਨ ਦਾ ਜਿਹੜਾ ਮਹਾਰਾਜ ਹੁੰਦਾ, ਜਿਹੜਾ ਮਾਸਟਰ ਸ਼ੈਫ ਹੁੰਦਾ, ਉਹ ਉੱਥੇ ਰੈਗੂਲਰ ਪਿਆਰ ਨਾਲ ਕੰਮ ਕਰਨ ਵਾਲਾ ਇਨਸਾਨ ਹੁੰਦਾ, ਉਹ ਔਰਤ ਹੋਵੇ ਜਾਂ ਮਰਦ, ਉਹਦੇ ਨਾਲ ਫਰਕ ਨਹੀਂ ਪੈਂਦਾ। ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ ਦੀ ਇੱਕ ਕੜਛੀ। ਆਪਾਂ ਦੇਸੀ ਘਿਓ ਵੀ ਪਾ ਸਕਦੇ ਹਾਂ ਇਹਦੇ ਵਿੱਚ, ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹਾਂ। ਦੋਨਾਂ ਦੇ ਆਪਣੇ ਆਪਣੇ ਗੁਣ ਨੇ, ਆਪਣੇ ਆਪਣੇ ਫਾਇਦੇ ਨੇ, ਆਪਣਾ ਆਪਣਾ ਜਿਹੜਾ ਉਹ ਫਲੇਵਰ ਹੈ। ਤੋ ਇਹਨੂੰ ਕੁਛ ਇਹਦੇ 'ਚ ਲੰਬੀ ਚੌੜੀ ਆਰ ਐਨ ਡੀ ਕਰਨ ਦੀ ਲੋੜ ਨਹੀਂ। ਇਹਦੇ ਵਿੱਚ ਜੇ ਤੁਸੀਂ ਕੁਛ ਵੀ ਨਹੀਂ ਕਰੋਗੇ ਤਾਂ ਵੀ ਇਹਦਾ ਟੇਸਟ ਬਹੁਤ ਜ਼ਬਰਦਸਤ ਆਉਣ ਵਾਲਾ। ਤੇ ਜਿਹੜੇ ਇਹਦੇ ਵਿੱਚ ਕੁਛ ਪਾਉਣਾ ਚਾਹੁੰਦੇ ਨੇ, ਜਿਵੇਂ ਸਬਜ਼ੀ ਦੇ ਵਿੱਚ ਐਂਡ ਦੇ ਉੱਤੇ ਕਸੂਰੀ ਮੇਥੀ ਕੋਈ ਐਡ ਕਰਨਾ ਚਾਹੁੰਦਾ ਹੈ, ਹਰਾ ਧਨੀਆ ਐਡ ਕਰਨਾ ਚਾਹੁੰਦਾ ਹੈ, ਕੋਈ ਹਰੀ ਮਿਰਚ ਐਡ ਕਰਨਾ ਚਾਹੁੰਦਾ ਹੈ, ਤਾਂ ਉਹ ਸਾਰਾ ਕੁਝ ਹੋ ਸਕਦਾ ਹੈ। ਜਿਵੇਂ ਆਪਾਂ ਉਹਨੂੰ ਉਬਾਲੀ ਦਿੱਤੀ ਸੀ ਪਹਿਲਾਂ, ਉਸੇ ਤਰ੍ਹਾਂ ਇਹਨੂੰ ਉਬਾਲੀ ਦੇ ਦਾਂਗੇ। ਤਾਂ ਮੈਨੂੰ ਇਹ ਵੀ ਸਵਾਲ ਬਹੁਤ ਆਉਂਦੇ ਆ ਜੀ ਵੀ ਇਹ ਇੱਕ ਚਾਰ ਬੰਦਿਆਂ ਦੀ ਫੈਮਿਲੀ ਵਾਸਤੇ ਕਿੰਨਾ ਜਿਹੜਾ ਇਹ ਪੰਜਾਬੀ ਤਰੀ ਪੇਸਟ ਹੈ ਉਹ ਜ਼ਰੂਰੀ ਹੈ ਇੱਕ ਮਹੀਨੇ ਵਾਸਤੇ। ਤੋ ਨਾਰਮਲੀ ਇਹ ਜੇ ਤੁਸੀਂ ਸਾਰੇ ਮੀਲਸ ਬਣਾਓ ਤਾਂ ਦੋ ਜਾਰ ਜਿਹੜੇ ਨੇ ਉਹ ਇਨਫ ਨੇ, ਪਰ ਜੇ ਤੁਸੀਂ ਗ੍ਰੇਵੀ ਪਤਲੀ ਬਣਾਉਂਦੇ ਹੋ ਤਾਂ ਘੱਟ ਨਾਲ ਵੀ ਸਰ ਜਾਏਗਾ। ਜੇ ਦੋ ਬੰਦੇ ਨੇ ਤਾਂ ਉਹਨਾਂ ਵਾਸਤੇ ਤਾਂ ਬਹੁਤ ਥੋੜ੍ਹੇ ਦੀ ਲੋੜ ਹੈ, ਕੋਈ ਜ਼ਿਆਦਾ ਦੀ ਜ਼ਰੂਰਤ ਨਹੀਂ ਹੈ। ਇਹ ਤੁਸੀਂ ਇੱਕ ਵਾਰੀ ਲਓਗੇ, ਵਰਤੋਗੇ ਤਾਂ ਤੁਹਾਨੂੰ ਖੁਦ ਹੀ ਆਈਡੀਆ ਹੋ ਜਾਏਗਾ ਕਿ ਕਿੰਨਾ ਇਹ ਤੁਹਾਡੇ ਕੰਮ ਦੇ ਵਿੱਚ ਆਉਣਾ। ਤੇ ਵੈਜ ਨਾਨ ਵੈਜ ਚਲੋ, ਤੇ ਗੈਸ ਫੁੱਲ ਗੈਸ ਦੇ ਉੱਤੇ ਆਪਾਂ ਇਹਨੂੰ ਰਲਾਤਾ, ਇਹਨੂੰ ਉਬਾਲੀ ਆ ਜਾਂਦੀ ਹੈ। ਤੋ ਇਹ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਇੱਕ ਤਾਂ ਜਾਰ ਦੇ ਵਿੱਚ ਉਪਲਬਧ ਹੈ, ਇਹ ਨੌ ਸੌ ਗ੍ਰਾਮ ਦਾ ਜਾਰ ਹੈ ਔਰ ਪ੍ਰੋਪਰਲੀ ਸੀਲਡ ਹੁੰਦਾ। ਤੇ ਉਸ ਤੋਂ ਇਲਾਵਾ ਇਹ ਜਿਹੜੇ ਰੀਫਿਲ ਪਾਊਚ ਨੇ ਇਹਦੇ ਵਿੱਚ ਵੀ ਉਪਲਬਧ ਹੈ, ਸਾਢੇ ਚਾਰ ਸੌ ਗ੍ਰਾਮ ਦਾ ਹੁੰਦਾ, ਦੇਸੀ ਘਿਓ ਦਾ ਤੇ ਸਰ੍ਹੋਂ ਦਾ ਤੇਲ ਦਾ। ਇਹ ਪਾਊਚ ਦਾ ਫਾਇਦਾ ਇਹ ਹੈ ਕਿ ਵੀ ਇਹ ਫਰਿੱਜ ਦੇ ਵਿੱਚ ਇੱਕ ਦੇ ਉੱਪਰ ਇੱਕ ਰੱਖੇ ਜਾ ਸਕਦੇ ਨੇ ਤੇ ਜਗ੍ਹਾ ਘੱਟ ਘੇਰਦੇ ਨੇ। ਤੇ ਜਿਵੇਂ ਅਚਾਰ ਜਿਹੜਾ ਉਹਦੇ ਵਿੱਚ ਤੇਲ ਹੁੰਦਾ, ਨਮਕ ਹੁੰਦਾ, ਸੇਂਧਾ ਨਮਕ ਜਿਵੇਂ ਇਹਦੇ ਵਿੱਚ ਪਿਆ ਹੋਇਆ, ਤਾਂ ਉਹ ਆਪਣੇ ਆਪ 'ਚ ਹੀ ਜਿਹੜਾ ਪ੍ਰੀਜ਼ਰਵੇਟਿਵ ਹੈ। ਤਾਂ ਇਹ ਬਾਹਰ ਪਿਆ ਵੀ, ਸ਼ੈਲਫ ਦੇ ਉੱਤੇ ਪਿਆ ਵੀ ਪੰਦਰਾਂ ਵੀਹ ਦਿਨ ਇਹਨੂੰ ਖਰਾਬ ਕੁਛ ਨਹੀਂ ਹੁੰਦਾ, ਇਹਦੇ 'ਚ ਕੋਈ ਪ੍ਰੀਜ਼ਰਵੇਟਿਵ ਪਾਉਣ ਦੀ ਲੋੜ ਨਹੀਂ। ਟੇਸਟ ਜਿਹੜਾ ਖਟਾਈ ਇਹਦੀ ਟਮਾਟਰ ਤੋਂ ਆਉਂਦੀ ਹੈ, ਕਿਉਂਕਿ ਨੈਚੁਰਲੀ ਗਰੋਨ ਦੇਸੀ ਟਮਾਟਰ ਨੇ, ਉਹ ਜ਼ਿਆਦਾ ਖੱਟੇ ਹੁੰਦੇ ਨੇ ਬਲਕਿ ਦੂਸਰੇ ਉਹਨਾਂ ਦੀ ਖਟਾਸ ਔਰ ਉਹਨਾਂ ਦਾ ਟੇਸਟ ਹੁੰਦਾ ਇੱਕ ਖਟਾਈ ਦੇ ਨਾਲ ਨਾਲ। ਮਿਠਾਸ ਜਿਹੜੀ ਹੈ ਸਾਰੀ ਦੀ ਸਾਰੀ ਉਹ ਪਿਆਜ਼ ਤੋਂ ਆਉਂਦੀ ਹੈ, ਤੇ ਜਿਹੜਾ ਤਿੱਖਾਪਣ ਹੈ ਉਹ ਲਾਲ ਔਰ ਹਰੀਆਂ ਮਿਰਚਾਂ ਤੋਂ ਆਉਂਦਾ, ਧਨੀਆ ਆਪਣਾ ਫਲੇਵਰ ਦਿੰਦਾ, ਦਾਲਚੀਨੀ ਔਰ ਉਹ ਸਾਰੀਆਂ ਚੀਜ਼ਾਂ ਇਹ ਇਹਨੂੰ ਇੱਕ ਅਲੱਗ ਲੈਵਲ ਤੇ ਐਲੀਵੇਟ ਕਰਦੀਆਂ ਨੇ। ਤੇ ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਆਲਰੇਡੀ ਪਈਆਂ ਨੇ। ਤੇ ਜਦੋਂ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ ਤੇ ਇਹਦੀ ਲਾਈਫ ਦੋ ਮਹੀਨੇ ਹੋ ਜਾਂਦੀ ਹੈ। ਫਰੀਜ਼ ਕਰਕੇ ਲਾਈਫ ਹੋਰ ਵੱਧ ਸਕਦੀ ਹੈ, ਪਰ ਫਰਿੱਜ ਦੇ ਵਿੱਚ ਹੀ ਬਹੁਤ ਹੈ, ਉਨੀ ਦੇਰ ਦੇ ਵਿੱਚ ਇਹ ਚੱਲ ਜਾਂਦਾ। ਹੁਣ ਜਿਵੇਂ ਇਹ ਉਬਾਲੀ ਇਹਨੂੰ ਆ ਗਈ ਤਾਂ ਫਿਰ ਇਹਨੂੰ ਵੀ ਆਪਾਂ ਸਭ ਤੋਂ ਜਿਹੜੀ ਲੋ ਫਲੇਮ ਹੈ, ਸਭ ਛੋਟੀ ਗੈਸ ਦੇ ਉੱਤੇ ਲੈ ਜਾਵਾਂਗੇ ਤੇ ਇਹਨੂੰ ਚੱਕ ਕੇ ਉਹਦੇ ਉੱਤੇ ਰੱਖਦੇ ਹਾਂ ਔਰ ਇਹਨੂੰ ਕਰਦੇ ਹਾਂ ਬੰਦ, ਇਹਨੂੰ ਢੱਕ ਦਿੰਦੇ, ਲੋ ਫਲੇਮ ਦੇ ਉੱਤੇ ਕਰਤਾ ਔਰ ਸਹੀ ਅਠਾਰਾਂ ਮਿੰਟ ਦੇ ਵਿੱਚ ਇਹਨੇ ਤਿਆਰ ਹੋ ਜਾਣਾ। ਕੁਛ ਵੀ ਕਰਨ ਦੀ ਲੋੜ ਨਹੀਂ ਤੁਹਾਨੂੰ, ਦੇਖਣ ਦੀ ਲੋੜ ਨਹੀਂ, ਸੋਚਣ ਦੀ ਲੋੜ ਨਹੀਂ। ਤੇ ਸਵੇਰੇ ਜਿਵੇਂ ਤੁਸੀਂ ਜਲਦੀ ਦੇ ਵਿੱਚ ਹੁੰਦੇ ਹੋ, ਉਹਦੇ ਵਾਸਤੇ ਤੁਸੀਂ ਕੀ ਕਰ ਸਕਦੇ ਹੋ, ਆਮ ਬ੍ਰੈਡ ਦੇ ਉੱਤੇ ਸਿੱਧਾ ਜੈਮ ਵਾਂਗੂ ਸਿੱਧਾ ਬ੍ਰੈਡ ਦੇ ਉੱਤੇ ਲਗਾ ਕੇ ਵੀ ਤੁਸੀਂ ਇਹਨੂੰ ਖਾ ਸਕਦੇ ਹੋ। ਬਹੁਤ ਸਵਾਦ ਤੁਹਾਡਾ ਉਹਦੇ ਵਿੱਚ ਤੁਸੀਂ ਦੇਖੋਗੇ ਵੀ ਨਜ਼ਾਰਾ ਬੰਨ੍ਹ ਦੂਗਾ ਇਹ। ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ, ਉਹ ਬਰਗਰ ਦੇ ਵਿੱਚ ਇਹਨੂੰ ਲਗਾ ਕੇ ਜਾਂ ਪਾ ਕੀ ਉਹ ਪਾਸਤਾ ਕਹਿੰਦੇ ਨੇ, ਨਿਊਡਲ ਕਹਿੰਦੇ ਨੇ, ਥਾਈ ਕਰੀ, ਜਿੰਨੇ ਵੀ ਇਹ ਅੰਗਰੇਜ਼ੀ ਦੇ ਅੱਖਰ ਨੇ, ਉਹਦੇ ਸਾਰੇ ਇੰਗਰੀਡੀਐਂਟ ਜਦ ਇਹਦੇ 'ਚ ਬਣਾ ਕੇ ਤੁਸੀਂ ਖਾਓਗੇ, ਉਂਗਲੀਆਂ ਨਾਲ ਖਾ ਜਾਓਗੇ ਤੁਸੀਂ, ਇੰਨਾ ਜ਼ਬਰਦਸਤ। ਕਿਉਂਕਿ ਇਹ ਜਿਹੜੀ ਪ੍ਰਾਚੀਨ ਸਾਡੀ ਵਿਜ਼ਡਮ ਹੈ ਤੇ ਅਜੋਕੀ ਸਾਇੰਸ ਦੇ ਸੁਮੇਲ ਦੇ ਨਾਲ ਇਹਨੂੰ ਬਣਾਇਆ ਗਿਆ। ਟੇਸਟ ਤਾਂ ਜ਼ਬਰਦਸਤ ਹੈ ਹੀ ਹੈ ਤੇ health ਦੇ ਇਹਦੇ ਬਹੁਤ ਜ਼ਬਰਦਸਤ ਬੈਨੀਫਿਟ ਨੇ। ਤੁਸੀਂ ਰੈਗੂਲਰ ਇਹਨੂੰ ਇੱਕ ਡੇਢ ਦੋ ਮਹੀਨਾ ਖਾਓ ਤੇ ਪਹਿਲਾਂ ਵੀ ਆਪਣੇ ਟੈਸਟ ਕਰਾ ਲਓ ਬਾਡੀ ਦੇ ਤੇ ਬਾਅਦ ਚ ਵੀ ਕਰਾ ਲੈਣਾ, ਤੁਹਾਨੂੰ ਆਪ ਹੀ ਦੱਸ ਦੂਗਾ। ਤੋ ਇਹ ਹਰ ਛੋਟੀ ਛੋਟੀ ਚੀਜ਼ ਆਪਣੇ ਆਪ ਦੇ ਵਿੱਚ ਔਸ਼ਧੀ ਹੈ। ਇਹਨੂੰ ਮਸਾਲੇ ਦਾ ਨਾਂ ਤਾਂ ਮੁਗਲਾਂ ਨੇ ਦਿੱਤਾ, ਅਸਲ ਦੇ ਵਿੱਚ ਇਹ ਸਾਰੀਆਂ ਔਸ਼ਧੀਆਂ ਨੇ। ਇਹਦੀ ਮਿਕਦਾਰ ਸਹੀ, ਇਹਨੂੰ ਬਣਾਉਣਾ ਸਹੀ ਔਰ ਸਹਿਜ ਦੇ ਨਾਲ ਜੇ ਬਣਾਇਆ ਜਾਵੇ ਤਾਂ ਇਹ ਕਮਾਲ ਦੇ ਕਮਾਲ ਦੇ ਰਿਜ਼ਲਟ ਹੈ। ਤੁਹਾਨੂੰ ਹੋਰ ਕਿਸੇ ਚੱਕਰ ਦੇ ਵਿੱਚ ਪੈਣ ਦੀ ਲੋੜ ਹੀ ਨਹੀਂ ਹੈਗੀ। ਤੋ ਇਹ ਅਠਾਰਾਂ ਮਿੰਟ ਦੇ ਵਿੱਚ ਇਹ ਰੈਡੀ ਹੋ ਜਾਣਾ। ਇਹਨੂੰ ਆਪਾਂ ਜਿੰਨੀ ਦੇਰ ਚ ਗੱਲ ਕਰ ਰਹੇ ਸੀਗੇ, ਇਹ ਆਲਮੋਸਟ ਸਾਡਾ ਜਿਹੜਾ ਇਹ ਇਹ ਤਿਆਰ ਹੋ ਗਿਆ। ਇਹ ਵੀ ਤੁਸੀਂ ਦੇਖ ਸਕਦੇ ਹੋ, ਇਹਦੀ ਖੁਸ਼ਬੂ ਮੈਂ ਤੁਹਾਨੂੰ ਕਾਸ਼ ਸੁੰਘਾ ਸਕਦਾ। ਤੇ ਥੱਲੇ ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ WhatsApp ਕਰਕੇ ਆਪਣਾ ਆਰਡਰ ਲਿਖਾ ਸਕਦੇ ਹੋ, ਤਾਂ ਅਸੀਂ ਤੁਹਾਨੂੰ ਇਹ ਕੂਰੀਅਰ ਕਰਾਂਗੇ। ਤੇ ਤੁਸੀਂ ਜਦੋਂ ਇੱਕ ਵਾਰੀ ਇਹ ਬਣਾਉਣ ਲੱਗੇ, ਤੁਸੀਂ ਇਹ ਦੇਖੋਗੇ ਕਿ ਨਾ ਤਾਂ ਟਾਈਮ ਲੱਗਣਾ ਇਹਨੂੰ ਬਣਾਉਣ ਦੇ ਵਿੱਚ, ਸਹੂਲਤ ਦੀ ਸਹੂਲਤ, ਔਰ ਜੇ ਤੁਸੀਂ ਇਹਦੀ ਕਾਸਟ ਵੀ ਕੈਲਕੂਲੇਟ ਕਰੋਗੇ ਨਾ, ਕੀਮਤ ਵੀ, ਤਾਂ ਉਹ ਵੀ ਤੁਸੀਂ ਦੇਖੋਗੇ ਕਿ ਤੁਹਾਨੂੰ ਸਸਤਾ ਪਊਗਾ ਇਹ। ਕਿਉਂਕਿ ਬਾਜ਼ਾਰੋਂ ਜਾ ਕੇ ਲਿਆਉਣਾ, ਫਿਰ ਉਹਦੇ ਚੋਂ ਵੇਸਟੇਜ ਓਨੇ ਦੀ ਤਾਂ ਤੁਹਾਡੀ ਗੈਸ ਬਚ ਜੂਗੀ। ਜਿਹੜਾ ਸਿਲੰਡਰ ਤੁਹਾਡੇ ਇੱਕ ਮਹੀਨੇ ਚੱਲਦਾ, ਉਹ ਚਾਰ ਮਹੀਨੇ ਚੱਲੂਗਾ। ਤਾਂ ਇਹ ਸਾਡੀ ਸਬਜ਼ੀ ਜਿਹੜੀ ਹੈ ਉਹ ਤਿਆਰ ਹੈ ਇਸ ਵੇਲੇ। ਇਹਨੂੰ ਆਪਾਂ ਪਾਉਂਦੇ ਹਾਂ ਬਰਤਨ ਦੇ ਵਿੱਚ ਤੇ ਹੋਰ ਪੰਜਾਂ ਦਸਾਂ ਮਿੰਟਾਂ ਦੇ ਵਿੱਚ ਜਿਹੜਾ ਸਾਡਾ ਉਹ ਤਿਆਰ ਹੋ ਜਾਏਗਾ ਜ਼ਬਰਦਸਤ ਜਿਹੜਾ ਪੁਲਾਓ। ਤੇ ਇਸੇ ਤਰ੍ਹਾਂ ਜਿਹੜੇ ਨਾਨ ਵੈਜ ਦੇ ਸ਼ੌਕੀਨ ਨੇ, ਬਿਰਿਆਨੀ ਵੀ ਇਸੇ ਤਰ੍ਹਾਂ ਹੀ ਬਣੂਗੀ, ਇਹੀ ਕੁਆਂਟਿਟੀ ਦੇ ਵਿੱਚ ਬਣੂਗੀ ਤੇ ਚਿਕਨ ਵੀ ਇਸੇ ਤਰ੍ਹਾਂ ਹੀ ਬਣਨਾ, ਕੋਈ ਫਰਕ ਨਹੀਂ ਹੈ। ਸੇਮ ਇੰਨਾ ਹੀ ਟਾਈਮ ਲੱਗਣਾ ਉਹਨੂੰ, ਇੰਨਾ ਹੀ ਸਭ ਕੁਝ ਲੱਗੂਗਾ। ਪੂਰਾ ਚੰਗੀ ਤਰ੍ਹਾਂ ਗਲ ਗਿਆ ਸਾਰਾ ਕੁਝ। ਔਰ ਇਹਦਾ ਜਿਹੜਾ ਤੁਸੀਂ ਆਹ ਦੇਖੋ, ਪੂਰਾ ਵਧੀਆ ਗਲ ਗਿਆ ਪੰਦਰਾਂ ਮਿੰਟ ਦੇ ਵਿੱਚ, ਔਰ ਟੇਸਟ ਵੀ ਇਹਦਾ ਜ਼ਬਰਦਸਤ ਇਹਦਾ ਬਣ ਜਾਣਾ। ਤੇ ਹੁਣ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਚਾਵਲ ਵੀ ਤਿਆਰ ਹੋ ਜਾਣਗੇ ਆਪਣੇ। ਸਹੀ ਅਠਾਰਾਂ ਮਿੰਟ ਹੋ ਗਏ ਤਾਂ ਤੁਸੀਂ ਦੇਖੋ ਕਿ ਪਾਣੀ ਤੁਹਾਡਾ ਸਾਰਾ ਜਿਹੜਾ ਸੁੱਕ ਗਿਆ। ਤੇ ਚਾਹੋ ਤਾਂ ਇਹਨੂੰ ਢਕੇ ਹੋਏ ਨੂੰ ਪੰਜ ਚਾਰ ਮਿੰਟ ਇਹਦੇ ਵਿੱਚ ਰੱਖ ਵੀ ਸਕਦੇ ਹੋ, ਨਹੀਂ ਤਾਂ ਤੁਹਾਡਾ ਜਿਹੜਾ ਪੁਲਾਓ ਹੈ ਉਹ ਜ਼ਬਰਦਸਤ ਪੁਲਾਓ ਜਿਹੜਾ ਉਹ ਤਿਆਰ ਹੋ ਗਿਆ। ਤੁਸੀਂ ਇਹਨੂੰ ਆਪਣੇ ਬਰਤਨ ਦੇ ਵਿੱਚ ਕੱਢ ਕੇ ਤੇ ਇਹਨੂੰ ਸਰਵ ਕਰ ਸਕਦੇ ਹੋ। ਇਹ ਤੁਹਾਡਾ ਤਿੰਨ ਤੋਂ ਚਾਰ ਬੰਦਿਆਂ ਵਾਸਤੇ ਇਨਫ ਹੈ। ਇਹ ਇਹ ਭਾਂਡਾ ਇਸ ਤੋਂ ਵੀ ਵੱਡਾ ਲੈਣਾ ਚਾਹੀਦਾ ਸੀ ਮੈਨੂੰ, ਤੇ ਵੱਡੇ ਬਰਤਨ ਦੇ ਵਿੱਚ ਆਏਗਾ ਪੂਰਾ। ਤੇ ਕੋਈ ਮਿਹਨਤ ਨਹੀਂ ਹੈ ਇਹਦੇ ਵਿੱਚ, ਕੋਈ ਇਹਦੇ ਵਿੱਚ ਟਾਈਮ ਨਹੀਂ ਲੱਗਦਾ। ਤੁਸੀਂ ਜਿੰਨੀ ਦੇਰ ਤਿਆਰ ਹੋਣਾ, ਓਨੀ ਦੇਰ ਦੇ ਵਿੱਚ ਵਿੱਚ ਇਹ ਤੁਹਾਡਾ ਜਿਹੜਾ ਖਾਣਾ ਬਿਨਾਂ ਕਿਸੇ ਦੀ ਅਟੈਂਡੈਂਸ ਤੋਂ ਇਹਨੇ ਰੈਡੀ ਹੋ ਜਾਣਾ। ਵੈਸੇ ਇਹ ਚਾਰ ਤੋਂ ਪੰਜ ਬੰਦੇ ਖਾ ਸਕਦੇ ਨੇ। ਤੇ ਜੇ ਆ ਦੇਖੋ, ਪੂਰਾ ਇੱਕਦਮ ਤੁਹਾਡਾ ਇਹ ਰੈਡੀ ਹੋ ਗਿਆ, ਦਾਣਾ ਦਾਣਾ ਚਾਵਲਾਂ ਦਾ, ਔਰ ਇੰਨਾ ਜ਼ਬਰਦਸਤ ਟੇਸਟ ਹੈ। ਔਰ ਇਸ ਜਿਹੜੀ ਕਰੀ ਪੇਸਟ ਹੈ, ਇਹਦੇ ਵਿੱਚ ਤੁਸੀਂ ਕੜੀ ਬਣਾ ਸਕਦੇ ਹੋ। ਤੁਹਾਡੇ ਕੋਲ ਹੋਰ ਕੁਝ ਨਹੀਂ ਹੈਗਾ, ਮਲਾਈ ਹੈਗੀ ਹੈ ਜਾਂ ਕਰੀਮ ਹੈਗੀ ਹੈ, ਉਹ ਬਣਾ ਕੇ ਉਹ ਬਣਾਓ, ਤਾਂ ਐਡਾ ਜ਼ਬਰਦਸਤ ਟੇਸਟੀ ਸਵਾਦ ਉਹ ਬਣੂਗਾ ਜਿਹਦਾ ਤੁਸੀਂ ਸੋਚ ਵੀ ਨਹੀਂ ਸਕਦੇ। ਦਹੀਂ ਜਿਹੜੀ ਹੈਗੀ ਆ ਉਹ ਬਣਾ ਸਕਦੇ ਹੋ। ਕੜੀ ਕਿਵੇਂ ਬਣਦੀ ਹੈ ਉਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। ਦਾਲ ਬਣਾਓ, ਕੁਝ ਵੀ ਬਣਾਓ, ਕਿਉਂਕਿ ਖਾਣੇ ਦੀ ਜਿਹੜੀ ਸਿਹਤ ਦਾ ਸਾਰਾ ਰਾਜ਼ ਹੈ ਉਹ ਇਹਦੇ ਵਿੱਚ ਛੁਪਿਆ ਹੋਇਆ। ਖਾਣੇ ਦੇ ਟੇਸਟ ਦਾ ਜਿਹੜਾ ਸਾਰਾ ਰਾਜ਼ ਹੈ ਉਹ ਇਹਦੇ ਵਿੱਚ ਛੁਪਿਆ ਹੋਇਆ। ਸਾਰੀ ਮਿਹਨਤ ਜਿਹੜੀ ਹੈ ਉਹ ਇਹਦੇ ਵਿੱਚ ਛੁਪੀ ਹੋਈ ਹੈ। ਉਸ ਤੋਂ ਬਾਅਦ ਉਹਦੇ ਵਿੱਚ ਤੁਸੀਂ ਕੁਝ ਵੀ ਬਣਾਓਗੇ ਤਾਂ ਲਾਜਵਾਬ ਟੇਸਟ, ਮਾਡਰਨ ਫੂਡ ਵੀ ਜਿਹੜਾ ਉਹ ਅਲੱਗ ਲੈਵਲ ਦਾ ਟੇਸਟੀ ਬਣੂਗਾ ਤੇ ਸਿਹਤ ਵੀ ਤੁਹਾਨੂੰ ਇਹ ਦਊਗਾ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ, ਸਭ ਦਾ ਮੰਗਲ ਹੋਵੇ।